ਸਾਡੇ ਬਰਨਾਲਾ ਦੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆलम ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਪੁਲਿਸ ਵੱਲੋਂ ਜਿਹੜੀ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ ਉਹਦੇ ਵਿੱਚ ਸਾਡੇ ਥਾਣਾ ਸਿਟੀ 2 ਦੇ ਐਸਐਚਓ ਸਬ ਇੰਸਪੈਕਟਰ ਚਰਨਜੀਤ ਸਿੰਘ ਤੇ ਉਹਨਾਂ ਦੀ ਟੀਮ ਨੂੰ ਇੱਕ ਚੰਗੀ ਕਾਮਯਾਬੀ ਹਾਸਲ ਹੋਈ ਹੈ ਇਹਦੇ ਵਿੱਚ ਸਾਡੇ ਥਾਣਾ ਸਿਟੀ 2 ਦੇ ਰਜੀਵ ਕੁਮਾਰ ਐਸਆਈ ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਗਰਚਾ ਰੋਡ ਤੇ ਉਹਨਾਂ ਨੂੰ ਕੁਝ ਸ਼ੱਕੀ ਜਿਹੜੇ ਨੌਜਵਾਨ ਦਿਖੇ ਜਿਨ੍ਹਾਂ ਦੇ ਕੇ ਮੋਟਰਸਾਈਕਲ ਦੀ ਨੰਬਰ ਪਲੇਟ ਨੂੰ ਗਾਰਾ ਲੱਗਿਆ ਹੋਇਆ ਸੀਗਾ ਉਹਨਾਂ ਦੇ ਉਹਨਾਂ ਦੀ ਟੀਮ ਨੇ ਫੁਰਤੀ ਦੇ ਨਾਲ ਇਹਨਾਂ ਨੂੰ ਜਿਹੜਾ ਕਾਬੂ ਕੀਤਾ ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸੀ ਤੇ ਦੋ ਨੌਜਵਾਨ ਉਹਨਾਂ ਨੇ ਕਾਬੂ ਕਰ ਲਏ ਸੀ ਉਹ ਜਿਹੜੇ ਦੋਨੋਂ ਨੌਜਵਾਨ ਨੇ ਇਹਨਾਂ ਦਾ ਨਾਮ ਪ੍ਰਦੀਪ ਸਿੰਘ ਤੇ ਸੁਖਵਿੰਦਰ ਸਿੰਘ ਦੋਨੋਂ ਫਰਵਾਹੀ ਦੇ ਰਹਿਣ ਵਾਲੇ ਆ ਇਹਨਾਂ ਕੋਲੋਂ ਰੌੜ ਤੇ ਇੱਕ ਕਿਰਪਾਨ ਹੋਰ ਮਾਰੂ ਹਥਿਆਰ ਜਿਹੜੇ ਬਰਾਮਦ ਹੋਏ ਸੀ ਇਹਨਾਂ ਨੇ ਆਪਣੀ ਪੁਛਗਿੱਛ ਵਿੱਚ ਦੱਸਿਆ ਕਿ ਕਾਫੀ ਜ਼ਿਆਦਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਨੇ ਇਹਨਾਂ ਦੇ ਖਿਲਾਫ ਮੁਖਬਰੀ ਦੇ ਆਧਾਰ ਤੇ ਮਕਦਮਾ ਨੰਬਰ 364 ਅਧੀਨ ਧਾਰਾ 304 111 ਤੇ 112 ਬੀ ਐਨ ਐਸ थाना ਸਿਟੀ ਟੂ ਬਰਨਾਲਾ ਦਰਜ ਕਰਕੇ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ ਦਰਾਨੇ ਤਫਤੀਸ਼ ਜਿਹੜਾ ਦੋਸ਼ੀ ਮੌਕੇ ਤੋਂ ਭੱਜ ਗਿਆ ਸੀ ਉਹ ਵੀ ਗ੍ਰਿਫਤਾਰ ਕਰ ਲਿਆ ਗਿਆ ਜਿਹਦਾ ਨਾਮ ਜਸ਼ਨਪ੍ਰੀਤ ਸਿੰਘ ਹੈ ਇਹ ਵੀ ਫਰਵਾਹੀ ਪਿੰਡ ਦਾ ਰਹਿਣ ਵਾਲਾ ਤੇ ਫਰਦਰ ਇਹਨਾਂ ਤੋਂ ਜਿਹੜਾ ਤਫਤੀਸ਼ ਦੇ ਦੌਰਾਨ ਇੱਕ ਖੋਹ ਕੀਤਾ ਹੋਇਆ ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹ ਜਿਹੜਾ ਸਨੇਚ ਕੀਤਾ ਹੋਇਆ ਇਹਨਾਂ ਤੋਂ ਬਰਾਮਦ ਕੀਤਾ ਗਿਆ ਜਿਹੜਾ ਮੋਬਾਈਲ ਫੋਨ ਹੈ ਇਹਨਾਂ ਨੇ ਫਰਵਾਹੀ ਰੋਡ ਦੇ ਉੱਤੇ ਇੱਕ ਵਿਅਕਤੀ ਤੋਂ ਸਨੇਚ ਕੀਤਾ ਸੀ ਇਸ ਤੋਂ ਇਲਾਵਾ ਹੁਣ ਤੱਕ ਦੀ ਪੁੱਛਗਿੱਛ ਚ ਇਹਨਾਂ ਨੇ ਹੋਰ ਵੀ ਕਾਫੀ ਜ਼ਿਆਦਾ ਜੜੀਆਂ ਲੁੱਟਖੋਹਾਂ ਦੀਆਂ ਵਾਰਦਾਤਾਂ ਮੰਨੀਆਂ ਨੇ ਜਿਵੇਂ ਇਹਨਾਂ ਨੇ ਹੰਡਾਇਆ ਰੋਡ ਤੇ ਇੱਕ ਆਈਸਕ੍ਰੀਮ ਵੇਚਣ ਵਾਲੇ ਵਿਅਕਤੀ ਤੋਂ 1800 ਰੁਪਇਆ ਖੋਇਆ ਸੀਗਾ ਤੇ ਖੁੱਡੀ ਰੋਡ ਤੇ ਇੱਕ ਵਿਅਕਤੀ ਤੋਂ 2000 ਰੁਪਇਆ ਤੇ ਇੱਕ ਮੋਬਾਈਲ ਫੋਨ ਇਹਨਾਂ ਨੇ ਖੋਇਆ ਸੀ ਇਹ ਕਿਰਪਾਨ ਵਗੈਰਾ ਹੋਰ ਰਾਡਾਂ ਵਗੈਰਾ ਦਿਖਾ ਕੇ ਤੇ ਆਮ ਜਿਹੜੇ ਭੋਲੇ-ਪਾਲੇ ਵਿਅਕਤੀ ਨੇ ਉਹਨਾਂ ਤੋਂ ਕੋਈ ਵੀ ਮਿਲ ਜਾਂਦਾ ਸੀ ਸਮਾਨ ਕੋ ਕੈਸ਼ ਕੋਈ ਮੋਬਾਈਲ ਫੋਨ ਜਾਂ ਕੋਈ ਹੋਰ ਇਹ ਜਿਹੜਾ ਸਨੇਚ ਕਰ ਲੈਂਦੇ ਸੀ ਤੇ ਫਰਦਰ ਵੀ ਸਾਨੂੰ ਜਿਹੜਾ ਇਹਦੇ ਵਿੱਚ ਹੋਰ ਬਰਾਮਦਗੀਆਂ ਤੇ ਖਲਾਸੇ ਹੋਣ ਦੀ ਆਸ ਹੈ ਸਰ ਪਹਿਲਾਂ ਵੀ ਰਿਮਾਰਡ ਜਿਹੜਾ ਪਰਚੇ ਇਹਨਾਂ ਦੇ ਉੱਤੇ ਹੁਣ ਚੈੱਕ ਕੀਤਾ ਜਾ ਰਿਹਾ ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਹੈਗੇ ਇਹ ਜਿਹੜਾ ਮੋਟਰਸਾਈਕਲ ਹੈ ਜੀ ਇਹਦੀ ਓਨਰਸ਼ਿਪ ਬਾਰੇ ਤਾਂ ਹਲੇ ਚੈੱਕ ਕੀਤਾ ਜਾ ਰਿਹਾ ਇਹਨਾਂ ਦਾ ਖੋਦਾ ਨਹੀਂ ਹੋ ਸਕਦਾ ਇਹ ਮੋਟਰਸਾਈਕਲ ਵੀ ਇਹਨਾਂ ਨੇ ਸਨੇਚ ਕੀਤਾ ਹੋਵੇ ਤੇ ਰਿਮਾਰਡ ਸਰ ਇਹਨਾਂ ਦਾ ਰਿਮਾਰਡ ਜਿਹੜਾ ਲਿਆ ਗਿਆ ਦੋ ਦਿਨ ਦਾ ਰਿਮਾਰਡ ਜਿਹੜਾ ਅਸੀਂ ਮਾਣਯੋਗ ਅਦਾਲਤ ਦੇ ਪੇਸ਼ ਕਰਕੇ ਲਿਆ ਸਰ ਲਾਦਾ ਦੇ ਹੋਰ ਵੀ ਖਲਾਸੇ ਹੋਣਗੇ ਜੀ ਬਿਲਕੁਲ ਹਰੇ ਤਾਂ ਸ਼ੁਰੂਆਤੀ ਪੁੱਛਗਿੱਛ ਇਹਨਾਂ ਦੀ ਸਾਨੂੰ ਗੈਂਗ ਦੇ ਹੋਰ ਵੀ ਸਾਨੂੰ ਪਤਾ ਲੱਗਿਆ ਇਹਨਾਂ ਦੀ ਜੋ ਸ਼ੁਰੂਆਤੀ ਤਫ਼ਤੀਸ਼ ਤੋਂ ਕਿ ਇਹਨਾਂ ਦੀ ਗੈਂਗ ਵਿੱਚ ਹੋਰ ਵੀ ਮੈਂਬਰ ਸ਼ਾਮਲ ਨੇ ਜਿਹੜੇ ਮਿਲ ਜੁਲ ਕੇ ਸਾਰੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਹੋਰ ਵੀ ਅਸੀਂ ਇਸ ਗੈਂਗ ਦੇ ਮੈਂਬਰਾਂ ਨੂੰ ਗ੍ਰਿਫਤਾਰ ਕਰਾਂਗੇ ਠੱਲ ਪੂਰੀ ਜੀ ਉਹਨੇ ਨਾ ਜਿਵੇਂ ਸ਼ਹਿਰ ਜੀ ਬਿਲਕੁਲ ਜੀ ਬਿਲਕੁਲ ਜਦੋਂ ਇੱਕ ਗ੍ਰੋ ਫੜਿਆ ਜਾਂਦਾ ਉਹਦੇ ਨਾਲ ਜਿਹੜੀਆਂ ਵਾਰਦਾਤਾਂ ਦੇ ਵਿੱਚ ਠੱਲ ਤਾਂ ਪੈਂਦੀ ਹੋਵੇ ਤੇ ਆਪਾਂ ਇਹਦੇ ਵਿੱਚ ਜੋ ਸਾਡੇ ਬੀ ਐਨ ਐਸ ਜੋ ਨਵੇਂ ਕਾਨੂੰਨ ਆਏ ਨੇ ਉਹਦੇ ਵਿੱਚ 111 ਤੇ 112 ਜਿਹੜੀਆਂ ਧਾਰਾ ਨੇ ਇਹ ਨਵੀਆਂ ਐਡ ਹੋਈਆਂ ਨੇ ਜਿਹੜੀਆਂ ਕਿ ਆਰਗੇਨਾਈਜ਼ਡ ਕਰਾਈਮ ਦੇ ਬਾਰੇ ਟੀਲ ਕਰਦੀਆਂ ਨੇ ਪਹਿਲਾਂ ਆਈਪੀਸੀ ਵਿੱਚ ਇਹ ਧਾਰਾਵਾਂ ਨਹੀਂ ਸੀ ਹੋਣੀਆਂ ਇਹ ਕਾਫੀ ਸਖਤ ਧਾਰਾਵਾਂ ਨੇ ਇਹਨਾਂ ਦੇ ਅਧੀਨ ਵੀ ਅਸੀਂ ਜਿਹੜਾ ਇਹ ਪਰਚੇ ਚ ਐਡ ਕੀਤੇ ਆ। ਬਰਨਾਲਾ ਪੁਲਿਸ ਨੇ ਬਹੁਤੀ ਜੀ ਜੀ ਬਿਲਕੁਲ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੀ ਬਰਨਾਲਾ ਪੁਲਿਸ ਕਾਫੀ ਜਿਹੜੀ ਮਿਹਨਤੀ ਨਾਲ ਕੰਮ ਕਰ ਰਹੀ ਹੈ ਚਾਹੇ ਉਹ ਯੋਧਨਸ਼ਾਂ ਵਿਰੁੱਧ ਹੋਵੇ ਚਾਹੇ ਹੋਰ ਜਿਹੜੇ ਇਹੋ ਜਿਹੇ ਅਨਸਰਾਂ ਦੇ ਖਿਲਾਫ ਹੈ। ਸਰ ਇਹਨਾਂ ਦੀ ਉਮਰ ਕਿੰਨੀ ਲੱਗਦੀ ਹੈ? ਇਹ ਹਾਲੇ ਨੌਜਵਾਨ ਹੀ ਨੇ ਜੀ। ਟੀਨੇਜਰ ਜਿਹੜੇ ਇਹਨਾਂ ਦਾ ਏਜ ਹੈ ਇਹ ਲੱਗਦਾ ਵੀ ਨਸ਼ੇੜੀ ਹੋਣ ਇਹ ਆਪਾਂ ਹੁਣ ਜਦੋਂ ਮੈਡੀਕਲ ਕਰਾਵਾਂਗੇ ਜੀ ਡੋ ਟੈਸਟ ਚ ਕਲੀਅਰ ਹੋਏਗਾ ਠੀਕ ਹੈ ਜੀ